ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਸਟੇਜ ਦੇ ਉੱਤੇ ਗਰਜਦੇ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਕਿਸਾਨਾਂ ਦੇ ਖਿਲਾਫ ਹੀ ਬਿਆਨ ਦੇ ਦਿੱਤਾ ਗਿਆ, ਕਿਉਂਕਿ ਇੱਕ ਰੌਂ ਚੱਲਦਾ ਪਿਆ, ਕਿਸਾਨ ਤਿਆਰ ਬਰ ਤਿਆਰ ਖੜੇ ਨੇ ਔਰ ਜਲਦ ਤੋਂ ਜਲਦ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਜਿਹੜੀ ਹੈ ਉਹ ਕਿਸਾਨ ਕਰਦੇ ਪਏ ਨੇ। ਤੇਰਾਂ ਤਰੀਕ ਜਿਹੜੀ ਹੈ ਉਹ ਜਗਜੀਤ ਸਿੰਘ ਡੱਲੇਵਾਲ ਨੇ ਵੀ ਆਪਣੇ ਬਿਆਨ ਦੇ ਵਿੱਚ ਵਿੱਢੀ ਹੋਈ ਹੈ ਔਰ ਤੇਰਾਂ ਤਰੀਕ ਨੂੰ ਕਿਸਾਨ ਦਿੱਲੀ ਵੱਲ ਮੋਰਚਾ ਦੁਬਾਰਾ ਫਤਿਹ ਕਰਨ ਲਈ ਜਾਣਗੇ। ਉਹੀ ਮੰਗਾਂ ਨੇ, ਐਮਐਸਪੀ ਦੀਆਂ ਮੰਗਾਂ ਨੇ, ਕਰਜ਼ੇ ਦੀਆਂ ਮੰਗਾਂ ਨੇ ਔਰ ਕਿਸਾਨਾਂ ਦੇ ਨਾਲ ਹੋਏ ਹੁਣ ਤੱਕ ਦੇ ਵਤੀਰੇ ਦੀਆਂ ਮੰਗਾਂ ਨੇ, ਉਹਨਾਂ ਦੇ ਇਨਸਾਫ ਦੀਆਂ ਮੰਗਾਂ ਨੇ, ਲਖੀਮਪੁਰ ਖੀਰੀ ਦੇ ਮਾਮਲੇ ਦੀਆਂ ਮੰਗਾਂ ਨੇ। ਪਰ ਵੱਡਾ ਸਵਾਲ ਜੋ ਗੁਰਨਾਮ ਚੜੂਨੀ ਚੁੱਕਦੇ ਨਜ਼ਰ ਆ ਰਹੇ ਨੇ, ਉਹ ਇਹ ਕਹਿੰਦੇ ਨੇ ਕਿ ਪਹਿਲਾਂ ਜਦੋਂ ਇੰਨੀ ਦੇਰ ਤੱਕ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ, ਕੋਸ਼ਿਸ਼ ਕਰਦੇ ਰਹੇ ਕਿ ਸਾਡਾ ਜਿਹੜਾ ਸੁਣਵਾਈ ਹੈ ਉਹ ਹੋ ਜਾਵੇ, ਉਦੋਂ ਕਿਉਂ ਸੁਣਵਾਈ ਨਹੀਂ ਕਰਵਾਈ ਗਈ, ਉਦੋਂ ਕਿਉਂ ਐਮਐਸਪੀ ਦੀਆਂ ਮੰਗਾਂ ਨਹੀਂ ਮਨਵਾਈਆਂ ਗਈਆਂ, ਉਦੋਂ ਕਿਉਂ ਪਹਿਲਾਂ ਹੀ ਉੱਠ ਕੇ ਚਲੇ ਗਏ ਜਦੋਂ ਇਹ ਲੱਗਦਾ ਪਿਆ ਸੀ ਕਿ ਸਰਕਾਰ ਆਪਣੀ ਗੱਲ ਤੋਂ ਟਾਲ ਸਕਦੀ ਹੈ। ਖੈਰ, ਸਾਫ਼ ਤੌਰ ਦੇ ਉੱਤੇ ਕਿਸਾਨਾਂ ਨੂੰ ਹੀ ਘੇਰਦੇ ਨਜ਼ਰ ਆ ਰਹੇ ਨੇ ਗੁਰਨਾਮ ਸਿੰਘ ਚੜੂਨੀ। ਉਹਨਾਂ ਨੇ ਸਟੇਜ ਦੇ ਉੱਤੇ ਦਹਾੜ ਮਾਰੀ ਹੈ, ਕਿਹਾ ਕਿ ਜੇ ਲੜਨਾ ਆ ਤੇ ਮਰਦਾਂ ਵਾਂਗ ਲੜੋ, ਨਹੀਂ ਤਾਂ ਫਿਰ ਲੜਨ ਦੀ ਲੋੜ ਨਹੀਂ, ਨਾ ਮਰਦਾਂ ਦੇ ਵਾਂਗ ਨਾ ਲੜੋ। ਸਾਫ਼ ਤੌਰ ਦੇ ਉੱਤੇ ਉਹਨਾਂ ਨੇ ਕਿਹਾ, ਕਿਉਂਕਿ ਇੱਕ ਪਾਸੇ ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਤਿਆਰ ਬਰ ਤਿਆਰ ਨੇ, ਪੂਰੇ ਦੇਸ਼ ਤੋਂ ਕਿਸਾਨ ਦੁਬਾਰਾ ਦਿੱਲੀ ਦੀਆਂ ਬਰੂਹਾਂ ਵੱਲ ਕੂਚ ਕਰਨ ਲਈ ਤਿਆਰ ਨੇ। ਤੇਰਾਂ ਤਰੀਕ ਜਿਹੜੀ ਹੈ ਐਲਾਨੀ ਗਈ ਹੈ, ਤੇਰਾਂ ਫਰਵਰੀ ਨੂੰ ਇਹ ਮੁਹਿੰਮ ਵਿੱਢ ਦਿੱਤੀ ਜਾਵੇਗੀ, ਇਹ ਮੋਰਚਾ ਵਿੱਢ ਦਿੱਤਾ ਜਾਵੇਗਾ। ਪਰ ਦੂਜੇ ਪਾਸੇ ਗੁਰਨਾਮ ਚੜੂਨੀ ਹੁਣ ਇਸ ਮਾਮਲੇ ਨੂੰ ਲੈ ਕੇ ਇਸ ਦੇ ਖਿਲਾਫ ਬੋਲਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਸਟੇਜ ਦੇ ਉੱਤੋਂ ਕਿਸਾਨਾਂ ਨੂੰ ਹੀ ਝਾੜ ਪਾਈ ਹੈ ਔਰ ਆਪਣੇ ਬਿਆਨ ਵਿੱਚ ਕਿਹਾ ਕਿ ਪਹਿਲਾਂ ਇੰਨੀ ਦੇਰ ਜਦੋਂ ਬੈਠੇ ਰਹੇ ਉਦੋਂ ਕਿਉਂ ਛੇਤੀ ਉੱਠ ਗਏ ਸੀਗੇ, ਜਦੋਂ ਕੇਂਦਰ ਦੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ, ਜਦੋਂ ਪਤਾ ਸੀ ਕਿ ਵਾਅਦਾ ਖਿਲਾਫੀ ਹੋ ਸਕਦੀ ਹੈ। ਖੈਰ, ਗੁਰਨਾਮ ਚੜੂਨੀ ਨੇ ਆਪਣੇ ਇਸ ਬਿਆਨ ਦੇ ਵਿੱਚ ਹੋਰ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ।
लड़ना ही है, लड़ना ही है तो मर्दों की तरह लड़े ना, मर्दों की तरह क्यों लड़ रहे हो? साढ़े बारह महीने बैठे रहे बॉर्डर पे। मैंने कहा था चलो घुसे संसद के अंदर, कह रहे बंदे मर जाएंगे। साढ़े सात सौ मर गए, किसके बेटे थे? बैठे किसान थी मरे क्या? अब कहते हैं एमएसपी के लिए दिल्ली जाएंगे। अरे चौदह मीटिंगों में एक बार एमएसपी की बात चलाई थी क्या? तब तो ये कहते थे हमें मिल रहा है। सारे के सारे पंजाब वालों की वर्डिंग थी कि हमें तो एमएसपी मिल रहा है, हम एमएसपी के लिए क्यों लड़े? और अब अब किस लिए जा रहे हैं दिल्ली? अब कहते हैं एमएसपी लेके आएंगे। अगर लेके आए तो काले पे धोला लिख देना। साढ़े बारह महीने बैठ के मत्था टेक रहे थे क्या? दूसरे संसद में यार मरने के लिए यार मारे सरकार गोलियां कितने मारेगी?
Subscribe to One India channel and never miss an update.